ਇਹ ਗੱਲ ਸੱਚੀ ਆ। ਟਾਵੇਂ ਹੁੰਦੇ ਆ ਜਿਹੜੇ ਕਿਸੇ ਦੇ ਘਰ ਜਾ ਕੇ ਜਿਹੜੀ ਕੰਧ ਪਹਿਲਾਂ ਹੋਈ ਹੋਵੇ ਉਹਨੂੰ ਢਵਾ ਦੇਣ ਵੀ ਇਕੱਠੇ ਰਹੋ। ਬਹੁਤੇ ਤਾਂ ਅੱਜ ਕੱਲ੍ਹ ਕੰਧਾਂ, ਗੱਜ ਕੇ ਬੋਲੋ ਜੀ, ਕਰਵਾਉਣ ਵਾਲੇ ਆ ਵੀ ਤਗੜੇ ਹੋ ਕੇ ਅੱਡ ਹੋ ਜਾਓ। ਅਗਲਿਆਂ ਨੂੰ ਪਤਾ ਹੁੰਦਾ ਵੀ ਤੁਹਾਡੇ ਇਕੱਠ ਹੀ ਤੇ ਤੁਹਾਡੀ ਤਰੱਕੀ ਦਾ ਕਾਰਨ ਆ, ਇਹਨਾਂ ਨੂੰ ਵੱਖਰੇ ਵੱਖਰੇ ਕਰ ਦਿਓ, ਤਰੱਕੀ ਆਪੇ ਰੁਕ ਜਾਣੀ। ਇਕੱਠੇ ਹੈਗੇ ਆ ਤੇ ਅੱਗੇ ਤੁਰੇ ਜਾਂਦੇ ਆ। ਐਵੇਂ ਹਵਾ ਦੇਈ ਜਾਣੀ, ਐਵੇਂ ਪੰਪ ਦੇਈ ਜਾਣਾ ਵਾ ਵੀ ਕੋਈ ਗੱਲ ਨਹੀਂ, ਇਕੱਠੇ ਇਕੱਠ ਨਹੀਂ ਰਹਿੰਦਾ ਹੁੰਦਾ। ਕਈ ਤਾਂ ਇੱਦਾਂ ਵੀ ਕਹਿਣਗੇ, ਮਾਫ ਕਰਨਾ, ਸੱਚਾਈ ਆ, ਪੁਰਾਣੀਆਂ ਮਾਵਾਂ ਨੂੰ ਤੁਸੀਂ ਅਨਪੜ੍ਹ ਕਹਿੰਦੇ ਹੋ ਨਾ, ਮੈਂ ਨਾ ਫੇਰ ਬੜੀਆਂ ਨੇਕ ਸੀ, ਪੰਜ ਪੰਜ, ਛੇ ਛੇ, ਸੱਤ ਸੱਤ ਦਰਾਣੀਆਂ ਵੀ ਘਰ 'ਚ ਰਹਿੰਦੀਆਂ ਰਹੀਆਂ। ਤੇ ਅੱਜ ਆਪਾਂ ਕਹਿੰਦੇ ਵੀ ਇਕੱਲਾ ਹੀ ਨਹੀਂ ਧੀ ਪੁੱਤ ਹੁੰਦਾ ਵਾ, ਤੇ ਉਹ ਅੱਗਿਓਂ ਥੋੜ੍ਹੇ ਕੁ ਦਿਨਾਂ ਬਾਅਦ ਹੀ ਬਾਬੇ ਨਾਨਕ ਦੀ ਕਿਰਪਾ ਫਿਰ ਵੱਖਰੇ ਹੋ ਜਾਂਦੇ ਆ, ਤੇ ਫਿਰ ਉਹ ਆਂਹਦੀ ਸਾਡੀ ਬਣਦੀ ਨਹੀਂ। ਗੁੱਸਾ ਨਾ ਮਨਾਇਓ, ਸਾਰਾ ਧੀਆਂ ਦਾ ਹੀ ਕਸੂਰ ਨਹੀਂ ਹੁੰਦਾ। ਕਈ ਪੁੱਤ ਪਹਿਲਾਂ ਹੀ ਮਾਂ ਬਾਪ ਦੇ ਨਾਲ ਰਹਿਣਾ ਪਸੰਦ ਨਹੀਂ ਕਰਦੇ। ਕਈ ਘਰ ਇੱਦਾਂ ਦੇ ਵੀ ਹੈਗੇ ਆ ਜਿੱਥੇ ਬੱਚਾ ਤੁਹਾਡਾ ਪਹਿਲਾਂ ਹੀ ਮਾਂ ਬਾਪ ਦੀ ਗੱਲ ਨਹੀਂ ਮੰਨਦਾ, ਉਹ ਤੇ ਧੀਆਂ ਵਿਚਾਰੀਆਂ ਉੱਦਾਂ ਹੀ ਬਦਨਾਮ ਹੋ ਜਾਂਦੀਆਂ। ਤੋ ਪੁਰਾਣੇ ਸਮਿਆਂ ਦੀਆਂ ਕਹਾਵਤਾਂ ਸੀ ਨਾ ਵੀ ਤਵਾ ਹੋਵੇ ਮੋਟਾ ਤੇ ਰੋਟੀ ਸੜੇ ਕਿਉਂ, ਲੜਕਾ ਹੋਵੇ ਚੰਗਾ ਤੇ ਨੂੰਹ ਲੜੇ ਕਿਉਂ। ਇਹ ਬਹਾਨੇ ਬਣਾ ਦਿੰਦੇ ਆ ਆਪਾਂ ਕਈ ਵਾਰੀ ਧੀਆਂ ਨੂੰ ਵੀ ਉਹ ਆਉਂਦਿਆਂ ਅੱਡ ਕਰਾ ਗਈ ਆ। ਤੁਹਾਡਾ ਬੱਚਾ ਤੇ ਪਹਿਲਾਂ ਹੀ 1:30 2 ਵਜੇ ਰਾਤ ਨੂੰ ਆਉਂਦਾ ਸੀ, ਤੁਹਾਡੀ ਸੁਣਦਾ ਨਹੀਂ, ਉਹ ਤੇ ਉੱਦਾਂ ਹੀ ਬਦਨਾਮ ਹੋ ਗਈ ਆ। ਗੁੱਸਾ ਨਾ ਮਨਾਇਓ, ਸੱਚਾਈ ਆ। ਜਿਨ੍ਹਾਂ ਦੇ ਬੱਚੇ ਪਹਿਲਾਂ ਲਾਇਕ ਹੁੰਦੇ ਆ ਨਾ, ਉਹ ਆਪਣੀ ਪਤਨੀ ਨੂੰ ਪਹਿਲਾਂ ਕਹਿ ਦਿੰਦੇ ਆ ਵੀ ਭਾਗਾਂ ਵਾਲੀਏ, ਵੀ ਮੈਂ ਚਾਹੁੰਦਾ ਵੀ ਸਾਡੇ ਪਰਿਵਾਰ ਨੂੰ ਇਕੱਠੇ ਰੱਖਣ ਵਿੱਚ ਆਪਣਾ ਯੋਗਦਾਨ ਪਾਈਂ, ਆਪਾਂ ਇਕੱਠੇ ਰਹੀਏ, ਪਿਆਰ ਨਾਲ ਰਹੀਏ। ਤੋ ਕਈ ਵਾਰੀ ਇਨਸਾਨ ਦੀਆਂ ਆਪਣੀਆਂ ਕਮੀਆਂ ਹੀ ਉਹਨੂੰ ਭਜਾਈ ਫਿਰਦੀਆਂ, ਕਮੀਆਂ ਆਪਣੀਆਂ ਹੁੰਦੀਆਂ ਵਾ, ਉਹ ਫਿਰ ਡਰਦਾ ਵਾ ਤੇ ਫਿਰ ਤੁਰਿਆ ਜਾਂਦਾ ਤੇ ਕਹੀ ਜਾਂਦਾ। ਐਜੂਕੇਸ਼ਨ ਬਹੁਤ ਜ਼ਰੂਰੀ, ਮੈਂ ਨਹੀਂ ਆਂਹਦਾ, ਪੜ੍ਹਾਈ ਬਹੁਤ ਵਧੀਆ ਵਾ, ਪਰ ਕੀ ਕਰਨਾ ਇਹੋ ਜਿਹੀ ਪੜ੍ਹਾਈ ਨੂੰ ਜੇ ਤੁਸੀਂ ਆਪਣੇ ਬਜ਼ੁਰਗਾਂ ਨਾਲ ਰਿਸਪੈਕਟ ਨਾਲ ਨਾ ਬੋਲ ਸਕੋ, ਪਰਿਵਾਰ 'ਚ ਰਹਿ ਹੀ ਨਾ ਸਕੋ। ਤੇ ਫਿਰ ਉਹ ਮਾਵਾਂ ਵਿਚਾਰੀਆਂ ਅਨਪੜ੍ਹ ਵੀ ਚੰਗੀਆਂ ਸੀ ਨਾ, ਜਿਹੜੀਆਂ ਦੋ ਦੋ ਤਿੰਨ ਤਿੰਨ ਦਰਾਣੀਆਂ ਜਠਾਣੀਆਂ ਇਕੱਠੀਆਂ ਇੱਕ ਘਰ 'ਚ ਰਹਿ ਕੇ ਤੇ ਪੰਜ ਪੰਜ ਜਦੋਂ ਵਿਆਹੀਆਂ ਆਈਆਂ ਤੇ ਜ਼ਮੀਨ ਸੀ 3 ਕਿੱਲੇ, ਤੇ ਬੱਚੇ ਪਾਲੇ ਵੱਡੇ ਕੀਤੇ, 30-30 ਕਿੱਲਿਆਂ ਦੇ ਮਾਲਕ ਬੱਚੇ ਬਣਾ ਤੇ, ਭਾਂਡੇ ਮਾਂਜ ਮਾਂਜ ਕੇ, ਪਰਿਵਾਰ ਦਾ ਸਾਥ ਦੇ ਦੇ ਕੇ। ਅਮੀਰੀ ਹੁੰਦੀ ਆ ਜਿੱਥੇ ਤੁਸੀਂ ਪਿਆਰ ਨਾਲ ਰਹੋ, ਮੁਹੱਬਤ ਨਾਲ ਰਹੋ, ਹੱਸੋ ਖੇਡੋ ਖੇੜਾ। ਅਸੀਂ ਆ ਰਹੇ ਸੀ ਨਾ ਹੁਣੇ ਕੋਟੇ ਤੋਂ, ਰਾਜਸਥਾਨ ਤੋਂ ਆ ਰਹੇ ਹਾਂ ਜੀ ਅਸੀਂ ਸਿੱਧੇ ਹੀ, ਤੇ ਰਸਤੇ 'ਚ ਇੱਕ ਟੋਲ ਤੇ ਨਾ ਅਸੀਂ ਉਹ ਜਦੋਂ ਗੱਡੀ ਰੁਕੀ ਤੇ ਉਹ ਬੰਦਾ ਨਾ ਅੰਦਰੋਂ ਇੱਕ ਬਜ਼ੁਰਗ ਬੜਾ ਖਿੜਖੜਾ ਕੇ ਹੱਸਿਆ। ਤੇ ਮੈਂ ਇਹ ਚੀਜ਼ਾਂ ਬੜੀਆਂ ਨੋਟ ਕਰਦਾ, ਮੈਂ ਮਨ 'ਚ ਆਖਿਆ ਵੀ ਆਹ ਖੁਸ਼ੀ ਨਾ ਲੋਕਾਂ ਕੋਲ ਹੈ ਹੀ ਨਹੀਂ ਅੱਜ, ਲੋਕ ਉੱਦਾਂ ਹੀ ਸੜੇ ਪਏ। ਮੈਂ ਕਿਹਾ ਕਿੰਨਾ ਖੁਸ਼ ਆ ਬੰਦਾ। ਕਈ ਤੁਸੀਂ ਵੇਖੋ ਕਿ ਕਈ ਰਿਕਸ਼ੇ ਵਾਲੇ ਤੁਹਾਨੂੰ ਨਾ ਸਵਾਰੀ ਉਡੀਕਦੇ ਹੋਣਗੇ, ਤੁਹਾਨੂੰ ਖਿੜਖੜਾ ਕੇ ਹੱਸਣਗੇ ਉਹ। ਕਈ ਬੰਦੇ 50 ਲੱਖ ਦੀ ਗੱਡੀ 'ਚ ਬੈਠੇ ਵੀ ਨਾ ਇੱਦਾਂ ਮੱਥੇ ਤੇ ਤਿਉੜੀਆਂ ਪਾਈਆਂ ਹੁੰਦੀਆਂ, ਜਿਵੇਂ ਕਰੇਲੇ ਨਾਲ ਜੂਸ ਕੱਢ ਕੇ ਪੀ ਕੇ ਆਇਆ ਹੁੰਦਾ।
ਵੀ ਇਹ ਰਿਕਸ਼ੇ ਵਾਲਾ ਵੇਖ ਸਵਾਰੀਆਂ ਢੋਣ ਡਿਆ, ਪਤਾ ਨਹੀਂ ਸ਼ਾਮਾਂ ਨੂੰ 200 ਰੁਪਈਆ ਬਣਨਾ ਕਿ ਨਹੀਂ ਬਣਨਾ, ਹੱਸ ਰਿਹਾ ਵਾ। ਤੂੰ 50-60 ਲੱਖ ਦੀ ਗੱਡੀ 'ਚ ਬੈਠਾ ਵੀ ਐ ਮੱਥੇ ਤਿਊੜੀਆਂ ਪਾਈਆਂ, ਦੱਸ ਹੁਣ ਫੇਰ ਵੀ ਕਹੀ ਬਸ ਕਿਸਮਤ ਮਾੜੀ ਸਾਡੀ। ਵੀ ਹੁਣ ਤੁਸੀਂ ਦੱਸੋ ਵੀ ਇੰਨਾ ਕੁਝ ਤੁਹਾਡੇ ਕੋਲ ਸਭ ਕੁਝ ਹੋਣ ਤੋਂ ਬਾਅਦ ਵੀ ਰੋਈ ਜਾਂਦੇ ਆ ਤੁਸੀਂ। ਖੁਸ਼ੀ ਦਾ ਸੰਬੰਧ ਪੈਸੇ ਨਾਲ ਨਹੀਂ ਹੈ, ਖੁਸ਼ੀ ਦਾ ਸੰਬੰਧ ਤੁਹਾਡੇ ਚੰਗੇ ਕੰਮਾਂ ਨਾਲ ਆ। ਖੁਸ਼ ਰਹਿਣ ਦੀ ਆਦਤ ਪਾਓ, ਕਿਸੇ ਦਾ ਇਕੱਠ ਵੇਖ ਕੇ ਖੁਸ਼ ਹੋ, ਕਿਸੇ ਦੇ ਬੱਚੇ ਲਾਇਕ ਵੇਖ ਕੇ ਖੁਸ਼ ਹੋ, ਕਿਸੇ ਦਾ ਘਰ ਵੇਖ ਕੇ ਖੁਸ਼ ਹੋ, ਕਿਸੇ ਦਾ ਧੀ ਪੁੱਤ ਲਾਇਕ ਵੇਖ ਕੇ ਨਾ ਅੰਦਰੋਂ ਖੁਸ਼ੀ ਮਹਿਸੂਸ ਕਰੋ ਵੀ ਸ਼ੁਕਰ ਆ ਮਹਾਰਾਜ, ਸਮਾਜ ਚੰਗੇ ਲੋਕ ਵੀ ਹੈਗੇ ਆ। ਪਰ ਕਈ ਸੜ ਭੁੱਜ ਜਾਂਦੇ ਉਵੇਂ ਹੀ। ਆਪਣੀ ਨੂੰਹ ਚਾਹ ਨਾ ਪਿਆਉਂਦੀ ਹੋਵੇ, ਕਿਸੇ ਦੇ ਘਰ ਚੱਲ ਜਾਣ ਤੇ ਨੂੰਹ ਮੰਮੀ ਜੀ ਕਰਕੇ ਅੱਗੇ ਲਿਆ ਕੇ ਚਾਹ ਦਾ ਕੱਪ ਰੱਖ ਦੇਵੇ, ਉਹ ਅੰਦਰੋਂ ਸੋਚਦੀਆਂ ਵੀ ਹਾਏ ਇਹ ਕੀ ਹੋ ਗਿਆ, ਕਿਤੇ ਜਾਣ ਲੱਗਿਆ ਕਹਿ ਹੀ ਦੇਣਾ ਵੀ ਇਹਨੂੰ ਬੈਠੀ ਨੂੰ ਨਾ ਪਿਆਇਆ ਕਰੋ ਚਾਹਾਂ, ਇਹਨੂੰ ਵੀ ਕੋਈ ਕਦੀ ਗੰਢੇ ਫੜਾ ਦਿਆ ਕਰੋ, ਵੀ ਕੋਈ ਉਹਦੀ ਨੂੰਹ ਜੋ ਫੜਾਉਂਦੀ ਉਹਨੂੰ। ਤਾਂ ਮੈਂ ਕਈ ਵਾਰੀ ਸਾਨੂੰ ਦੂਜਿਆਂ ਦੇ ਸੁੱਖ ਹੀ ਚੁਭੀ ਜਾਂਦੇ ਆ। ਇੱਦਾਂ ਨਾ ਕਰੋ। ਗੁਰਦੁਆਰੇ ਆਉਣਾ, ਚੰਗੀਆਂ ਗੱਲਾਂ। ਇੱਕ ਚੀਜ਼ ਮੈਂ ਤੁਹਾਡੀ ਤਾਰੀਫ ਕਰੂੰਗਾ ਤੁਹਾਡੇ ਨਗਰ ਦੀ, ਮੈਂ ਸ਼ੁਰੂ ਕਰਨ ਲੱਗਿਆ ਮੈਨੂੰ ਇੱਕ ਵਾਰ ਨਹੀਂ ਕਹਿਣਾ ਪਿਆ ਸ਼ਾਂਤੀ ਬਖਸ਼ੋ, ਤੁਸੀਂ ਕਿੰਨੇ ਪਿਆਰ ਨਾਲ ਬਹਿ ਕੇ ਸਰਵਣ ਕੀਤਾ। ਸੱਚੀ ਗੱਲ ਹੈ, ਮੈਂ ਆਪਣੇ ਅੰਦਰੋਂ ਦਿਲ ਦੀਆਂ ਗਹਿਰਾਈਆਂ ਚੋਂ ਕਹਿਣਾ ਕਿ ਤੁਹਾਡਾ ਨਗਰ ਵਧਾਈ ਦਾ ਪਾਤਰ ਆ। ਨਾ ਮੈਨੂੰ ਭੈਣਾਂ ਨੂੰ ਕਹਿਣਾ ਪਿਆ ਤੇ ਨਾ ਵੀਰਾਂ ਨੂੰ ਕਹਿਣਾ ਪਿਆ। ਸੱਚੀ ਗੱਲ, ਤੁਸੀਂ ਬੜੇ ਪਿਆਰ ਨਾਲ katha ਦੀ ਰਮਤਾ ਵੇਲੇ ਇੱਕ ਵਾਰ ਵੀ ਨਹੀਂ ਕਹਿਣਾ ਪਿਆ, ਨਹੀਂ ਤੇ ਆਮ ਕਰਕੇ ਜਿੱਥੇ ਦੀਵਾਨ ਲੱਗਦੇ ਉੱਥੇ ਵੀ ਕਈ ਵਾਰੀ ਕਹਿਣਾ ਪੈਂਦਾ ਵਾ ਵੀ ਸ਼ਾਂਤੀ ਬਖਸ਼ੋ ਜੀ। ਜਾਂ ਤੁਹਾਡਾ ਨਗਰ ਹੀ ਬੜਾ ਕਮਾਲ ਦਾ ਵੀ ਇੱਥੇ ਚੁਗਲੀ ਨਿੰਦਿਆ ਹੈ ਹੀ ਨਹੀਂ। ਸੱਚੇ ਪਾਤਸ਼ਾਹ ਰੱਬ ਕਰੇ ਸੱਚੀ ਹੋਵੇ ਹੀ ਨਾ, ਨਾ ਹੀ ਕਿਸੇ ਦੀ ਮਾੜੀ ਕਰੀਏ, ਨਾ ਕਿਸੇ ਦੀ ਚੰਗੀ, ਚੰਗੀਆਂ ਵਿਚਾਰਾਂ ਜ਼ਿੰਦਗੀ 'ਚ ਲੈ ਕੇ ਆਈਏ। ਨਹੀਂ ਤੇ ਗੁਰਦੁਆਰਿਆਂ ਦੇ ਹਾਲਾਤ ਇਹ ਬਣੇ ਪਏ ਆ, ਬਦੋ ਬਦੀ ਆਣ ਕੇ ਦੂਜਿਆਂ ਦੀਆਂ ਗੱਲਾਂ ਗੁਰਦੁਆਰੇ ਕਰੀ ਜਾਂਦੇ। ਇੱਥੇ ਆਣ ਕੇ ਕੰਨਾਂ 'ਚ ਸਿਰਫ ਸਤਿਗੁਰ ਦੀ ਬਾਣੀ ਸੁਣਨੀ ਆ, ਗੁਰੂ ਦਾ ਉਪਦੇਸ਼ ਸੁਣਨਾ, ਗੁਰੂ ਦੀਆਂ ਵਿਚਾਰਾਂ ਸੁਣਨੀਆਂ, ਨਾ ਕਿਸੇ ਦੀ ਅਸੀਂ ਮਾੜੀ ਗੱਲ ਕਰਨੀ ਆ। ਇੱਥੇ ਸੌਦਾ ਲੈਣ ਆਏ ਆ ਸੱਚ ਦਾ, ਅਸੀਂ ਸੱਚ ਦੀ vichar ਜ਼ਿੰਦਗੀ 'ਚ ਲੈ ਕੇ ਜਾਣੀ। ਹੇ ਸੱਚਿਆ ਪਾਤਸ਼ਾਹ, ਮੈਂ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਵਾਲੇ ਬੰਨੇ ਲੈ ਕੇ ਤੁਰ ਸਕਾਂ। ਤੋ ਪਾਤਸ਼ਾਹ ਕਹਿੰਦੇ ਨਿਕਟ ਨਾ ਦੇਖੈ ਪਰ ਗ੍ਰਹਿ ਜਾਏ, ਦਰਬ ਹਿਰੈ ਮਿਥਿਆ ਕਰ ਖਾਏ। ਦਰਬ ਵਿਸ਼ੇ ਵਿਕਾਰ ਵੀ ਇਕੱਠੇ ਕਰੀ ਜਾਂਦਾ, ਨਾਲੇ ਮਾੜੇ ਵੀ ਕਹੀ ਜਾਂਦਾ। ਅੱਛਾ, ਨਾਲੇ ਕਹੀ ਵੀ ਜਾਂਦੇ ਆ ਲੋਕਾਂ ਨੂੰ ਲਾਲਚ ਨੇ ਮਾਰ ਲਿਆ ਤੇ ਲਾਲਚ ਛੱਡਣ ਨੂੰ ਆਪ ਵੀ ਤਿਆਰ ਨਹੀਂ। ਕਹਿੰਦੇ ਆ ਨਾ ਜਿੱਦਾਂ, ਕਿਉਂ ਸਾਧ ਸੰਗਤ ਜੀ, ਕਈ ਬੰਦੇ ਕਹਿੰਦੇ ਦੁਨੀਆ ਨੂੰ ਲਾਲਚ ਨੇ ਮਾਰ ਲਿਆ ਤੇ ਲਾਲਚ ਆਪ ਛੱਡਣ ਨੂੰ ਵੀ ਤਿਆਰ ਨਹੀਂ। ਹੁਣ ਹੌਲੀ ਹੌਲੀ ਅੱਗੇ ਸਮਾਜ ਫਰਕ ਪਈ ਜਾਂਦਾ। ਜਿਹੜੇ ਨਿੱਕੇ ਨਿੱਕੇ ਰਸਤੇ ਸੀ ਚੌੜੇ ਕਰਨ ਲੱਗ ਪਏ ਕਈਆਂ ਪਿੰਡਾਂ 'ਚ। ਛੱਡੋ ਕਰੋ, ਕੋਈ ਫਰਕ ਨਹੀਂ ਪੈਂਦਾ। ਪੁਰਾਣੇ ਸਮੇਂ ਸੋ ਰਸਤੇ ਚੌੜੇ ਸੀ, ਸਾਧਨ ਘੱਟ ਸੀ, ਹੁਣ ਸਾਧਨ ਵੱਧ ਗਏ ਤੇ ਰਸਤੇ ਘੱਟ ਗਏ ਆ। ਜੇ ਅੱਧੀ ਬੋਰੀ ਇੱਕ ਬੋਰੀ ਘੱਟ ਵੀ ਨਿਕਲ ਆਊ ਨਾ, ਕੋਈ ਫਰਕ ਨਹੀਂ ਪੈਣਾ। ਜਿਨ੍ਹਾਂ ਦੀਆਂ ਜ਼ਮੀਨਾਂ ਵੱਡਿਆਂ ਰਸਤਿਆਂ ਦੇ ਨਾਲ ਜੁੜਦੀਆਂ ਵਾ, ਮੇਰਾ ਸੁਝਾਅ ਆ ਜੀ, ਜਿਨ੍ਹਾਂ ਦੀਆਂ ਜ਼ਮੀਨਾਂ ਰਸਤਿਆਂ ਦੇ ਨਾਲ ਆ, ਸੜਕਾਂ ਦੇ ਨਾਲ ਆ, ਉਹ ਆਪਣੇ ਆਪ ਹੀ ਜਿੰਨੀ ਜਗ੍ਹਾ ਬਣਦੀ ਆਪੇ ਹੀ ਕਹਿਣ ਵੀ ਐਤਕੀ ਅਸੀਂ 2-2 ਫੁੱਟ 3-3 ਫੁੱਟ ਆਪਣੀ ਜ਼ਮੀਨ 'ਚੋਂ ਜਗ੍ਹਾ ਛੱਡ ਦੇਣੀ ਆ, ਤਾਂ ਕਿ ਦੋ ਦੋ ਸਾਧਨ ਤਿੰਨ ਤਿੰਨ ਸਾਧਨ ਇਕੱਠੇ ਲੰਘ ਸਕਣ। ਜੇ ਪਿੰਡਾਂ ਵਾਲੇ ਸਾਰੇ ਏਕਾ ਕਰ ਲੈਣ ਇੱਦਾਂ, ਕਿੰਨਾ ਵਧੀਆ ਹੋ ਜਾਊਗਾ ਜੀ, ਕੋਈ ਫਰਕ ਨਹੀਂ ਪੈਣਾ। ਜੇ ਹਿਸਾਬ ਨਾਲ ਅੱਜ ਹੌਲੀ ਹੌਲੀ ਰਸਤੇ ਵੱਢਣ 'ਤੇ ਲੱਗੇ ਹੋਏ ਆ ਨਾ, ਮੈਨੂੰ ਲੱਗਦਾ ਵੀ ਗਾਂਹ ਗੱਡੀਆਂ ਹੀ ਛੋਟੀਆਂ ਕਰਨੀਆਂ ਪੈਣੀਆਂ ਵਾ, ਕਿਉਂਕਿ ਜੇ ਹਿਸਾਬ ਨਾਲ ਰਸਤੇ ਛੋਟੇ ਹੁੰਦੇ ਜਾਂਦੇ ਆ, ਇੱਕ ਗੱਡੀ ਆਉਂਦੀ ਹੋਵੇ ਤਾਂ ਦੂਜੀ ਨੂੰ ਖਿਲਾਰਨਾ ਪੈਂਦਾ ਵਾ। ਤੇ ਕਦੀ ਆਪਣੇ 10-10 ਕਰਮਾਂ ਦੇ ਚੌੜੇ ਪਏ ਸੀ, ਖੁੱਲ੍ਹੇ ਰਸਤੇ ਸੀ ਆਪਣੇ, ਹੁਣ ਰਸਤੇ ਤੰਗ ਕਰੀ ਜਾਂਦੇ ਆ, ਲਾਲਚੀ ਆ ਬਸ, ਉੱਤੋਂ ਤਵੀਆਂ ਲਿਆ ਲਿਆ ਕੇ ਵੜ ਵੜ ਠਾਹ ਨੂੰ ਸੁੱਟੀ ਜਾਂਦੇ ਆ। ਤੇ ਪਰ ਕਈਆਂ ਪਿੰਡਾਂ 'ਚ ਅੱਗੇ ਨੌਜਵਾਨਾਂ ਨੇ ਇਹ ਉਪਰਾਲੇ ਕੀਤੇ ਆ, ਪਟਵਾਰੀਆਂ ਨੂੰ ਲਿਆ ਕੇ ਕਾਨੂੰਗੋ ਤਹਿਸੀਲਦਾਰਾਂ ਦੇ ਰਾਹੀਂ ਉਹਨਾਂ ਨੇ ਉਹ ਜਿੰਨੀ ਜ਼ਮੀਨ ਬਣਦੀ ਸੀ ਕਢਾ ਕੇ, ਇਹਦੇ ਨਾਲ ਪਿੰਡ ਦੀ ਸ਼ਾਨ ਵੱਧਦੀ ਆ, ਪਿੰਡ ਦੀ ਸ਼ੋਭਾ ਵੱਧਦੀ ਆ, ਵਧੀਆ ਬਣਦਾ। ਬਹੁਤ ਪਿੰਡਾਂ ਵਿੱਚ ਇੱਦਾਂ ਹੋ ਗਿਆ, ਹੌਲੀ ਹੌਲੀ ਕਰ ਲਈਏ, ਕੋਈ ਫਰਕ ਨਹੀਂ ਪੈਣਾ। ਚੰਗਾ ਬੀਜ ਬੀਜੀਏ, ਕੋਈ ਇੱਕ ਇਲਾਕੇ ਦਾ ਬੰਦਾ ਇਹ ਸ਼ੁਰੂਆਤ ਕਰੇ ਕਿ ਭਾਈ ਆਪਾਂ ਇਹ ਕੰਮ ਕਰਨਾ ਵਾ, ਤੇ ਉਹਦਾ ਨਾਂ ਚੰਗਿਆਂ ਵਿੱਚ ਲਿਖਿਆ ਜਾ। ਇੱਕ ਵਾਰ ਚੰਗਿਆਈ ਕਰਨੀ ਪੈਣੀ ਤੁਹਾਨੂੰ, ਇੱਕ ਬੰਨੇ ਸ਼ੁਰੂਆਤ ਕਰਨੀ ਪੈਣੀ। ਜਿਵੇਂ ਕਿਸੇ ਪਿੰਡ ਵਿੱਚ ਨਾ ਬੇਈਮਾਨ ਰਹਿੰਦੇ ਸੀ ਸਾਰੇ, ਤੋ ਕਿਸੇ ਨੇ ਉਹਨੂੰ ਕਿਹਾ ਵੀ ਭਾਈ ਤੁਸੀਂ ਇਮਾਨਦਾਰੀ ਸ਼ੁਰੂ ਕਰ ਦਿਓ। ਉਹ ਅੱਗਿਓਂ ਪਤਾ ਕੀ ਆਂਦਾ? ਉਹ ਆਂਦਾ ਜਦੋਂ ਸਾਰਾ ਪਿੰਡ ਹੀ ਬੇਈਮਾਨਾਂ ਦਾ ਤੇ ਮੇਰੇ ਇਕੱਲੇ ਇਮਾਨਦਾਰ ਬਣਿਆ ਕੀ ਹੋ ਜੂ? ਤੋ ਸਿਆਣੇ ਕਿਸੇ ਬਜ਼ੁਰਗ ਨੇ ਗੱਲ ਬੜੀ ਕਮਾਲ ਦੀ ਕਹੀ, ਕਹਿੰਦਾ ਪੁੱਤ ਤੂੰ ਇਕੱਲਾ ਪਿੰਡ ਦਾ ਨਾਂ ਬਦਲ ਸਕਦਾ। ਕਹਿੰਦਾ ਉਹ ਕਿਵੇਂ ਬਾਪੂ ਜੀ? ਕਹਿੰਦਾ ਜਦੋਂ ਸਾਰਾ ਪਿੰਡ ਹੀ ਬੇਈਮਾਨਾਂ ਦਾ ਤੇ ਤੂੰ ਇਕੱਲਾ ਇਮਾਨਦਾਰੀ ਰੱਖੇਂਗਾ ਨਾ, ਤੁਹਾਡੇ ਪਿੰਡ ਦਾ ਨਾਂ ਬਦਲ ਜਾਣਾ ਵੀ ਆਹ ਪਿੰਡ ਵਿੱਚ ਇੱਕ ਘਰ ਇਮਾਨਦਾਰ ਲੋਕਾਂ ਦਾ ਹੈਗਾ। ਫਿਰ ਸਾਰਾ ਪਿੰਡ ਬੇਈਮਾਨਾਂ ਦਾ ਨਾ ਵੱਜਣਾ, ਤੇ ਤੇਰੇ ਵੱਲ ਵੇਖ ਕੇ ਦੋ ਇਮਾਨਦਾਰ ਹੋ ਜਾਣੇ ਆ, ਫਿਰ ਤਿੰਨ ਹੋ ਜਾਣੇ ਆ, ਫਿਰ ਚਾਰ ਹੋ ਜਾਣੇ ਆ, ਫਿਰ ਹੌਲੀ ਹੌਲੀ ਤੁਹਾਡੇ ਪਿੰਡ ਦਾ ਨਾਂ ਪਤਾ ਕੀ ਵੱਜਿਆ ਕਰਨਾ ਵੀ ਉਹ ਸਾਰਾ ਪਿੰਡ ਹੀ ਇਮਾਨਦਾਰ ਲੋਕਾਂ ਦਾ। ਭਾਈ ਇੱਕ ਬੰਦੇ ਨੇ ਸ਼ੁਰੂਆਤ ਕੀਤੀ ਤੇ ਅਗਲਾ ਪਿੰਡ ਦਾ, ਗੁਰੂ ਨਾਨਕ ਸਾਹਿਬ ਇਹੋ ਸੋਚ ਲੈ ਕੇ ਤੁਰੇ ਸੀ ਵੀ ਚੱਲ ਭਾਈ ਮਰਦਾਨਿਆ, ਅੱਜ ਆਪਾਂ ਪਿੰਡਾਂ ਦੇ ਨਾਂ ਬਦਲੀਏ, ਆਪਾਂ ਸੋਚ ਬਦਲੀਏ, ਚੰਗੇ ਇਨਸਾਨ ਪੈਦਾ ਕਰੀਏ। ਲੋਕ ਠੱਗੀਆਂ, ਬੇਈਮਾਨੀਆਂ, ਲੁੱਟ ਖਸੁੱਟ ਕਰਦੇ ਆ, ਆਪਾਂ ਦੁਨੀਆ ਵਿੱਚ ਰਾਖਸ਼ ਨਹੀਂ ਦੇਵਤੇ ਬਣਾਉਣ ਤੁਰੇ ਆ। ਬਲਿਹਾਰੀ ਗੁਰ ਆਪਣੇ ਦੇਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਦਰਬ ਹਿਰੈ ਮਿਥਿਆ ਕਰ ਖਾਏ, ਪਈ ਠਗੌਰੀ ਹਰ ਸੰਗ ਨਾ ਜਾਣਿਆ। ਪਈ ਠਗੌਰੀ ਕਹਿੰਦੇ ਜਿਹੜੀ ਠੱਗ ਗੌਰੀ, ਜਿਹੜੀ ਠਗੌਰੀ ਨੇ ਸਾਨੂੰ ਲੁੱਟਿਆ। ਜਦੋਂ ਇਹ ਵਿਸ਼ਿਆਂ ਵਿਕਾਰਾਂ ਦੀ ਠਗੌਰੀ ਬੰਦੇ ਉੱਤੇ ਪ੍ਰਭਾਵ ਪਾਉਂਦੀ ਹੈ ਤਾਂ ਰੱਬ ਨੇੜੇ ਨਹੀਂ ਦਿਸਦਾ ਇਹਨੂੰ ਫਿਰ। ਪਈ ਠਗੌਰੀ ਹਰ ਸੰਗ ਨਾ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਬਿਨਾਂ ਗੁਰੂ ਤੋਂ ਬੰਦਾ ਭਰਮਾਂ 'ਚ ਭੁੱਲਾ ਹੋਇਆ, ਕੁਰਾਹੇ ਪਿਆ ਹੋਇਆ, ਗਲਤ ਰਸਤੇ ਪਿਆ ਹੋਇਆ। ਨਿਕਟ ਨਾ ਜਾਣੈ ਬੋਲੇ ਕੂੜ, ਇਹ ਨਿਕਟ ਨਹੀਂ ਜਾਣਦਾ, ਕੂੜ ਬੋਲਦਾ, ਝੂਠ ਬੋਲਦਾ, ਮਾੜੀਆਂ ਗੱਲਾਂ ਜੀਵਨ 'ਚ ਲੈ ਕੇ ਆਉਂਦਾ। ਨਿਕਟ ਨਾ ਬੋਲੇ ਜਾਣੈ ਕੂੜ, ਮਾਇਆ ਮੋਹ ਮੂਠਾ ਹੈ ਮੂੜ, ਇਹਨੂੰ ਮਾਇਆ ਦੇ ਮੋਹ ਨੇ ਮੁੱਠ ਲਿਆ, ਠੱਗ ਲਿਆ ਮੂੜ ਨੂੰ। ਅੰਤਰ ਬਾਹਰ ਨਿਕਟੈ ਸੋਏ, ਅੰਤਰ ਬਾਹਰ, ਅੰਤਰ ਵਸਤ ਦਿਸੰਤਰ ਜਾਏ। ਵਸਤੂ ਇਹਦੇ ਅੰਦਰ ਪਈ ਆ, ਸੁੱਖ ਇਹਦੇ ਅੰਦਰ ਪਿਆ ਵਾ, ਇਹ ਬਾਹਰ ਭੱਜਾ ਫਿਰਦਾ ਵਾ। ਬਾਝ ਗੁਰੂ ਹੈ ਭਰਮ ਭੁਲਾਏ, ਬਿਨਾਂ ਗੁਰੂ ਤੋਂ ਇਹ ਭਰਮਾਂ ਵਿੱਚ ਪਿਆ ਹੋਇਆ। ਤੇ ਅਖੀਰ ਚ ਪਾਤਸ਼ਾਹ ਕਹਿੰਦੇ ਆ, ਜਿਸ ਮਸਤਕ ਕਰਮ, ਮਸਤਕ ਇਹਨੂੰ ਕਿਹਾ ਮੱਥੇ ਨੂੰ, ਜਿਹਨੇ ਐਸ ਮੱਥੇ ਵਿੱਚ ਚੰਗੀਆਂ ਵਿਚਾਰਾਂ ਲਿਖ ਲਈਆਂ ਵਾ। ਜਿਸ ਮਸਤਕ ਕਰਮ ਲਿਖਿਆ ਲਲਾਟ, ਜਿਹਨੇ ਆਪਣੇ ਐਸ ਮਸਤਕ ਦੇ ਵਿੱਚ ਚੰਗੇ vichar ਲਿਖ ਲਏ, ਚੰਗੀ ਸਿੱਖਿਆ ਧਾਰਨ ਕਰ ਲਈ, ਤੇ ਕੀ ਹੋਇਆ ਮਹਾਰਾਜ? ਉਹਦੇ ਫਿਰ ਕਪਾਟ ਖੁੱਲ੍ਹ ਗਿਆ। ਜਿਸ ਮਸਤਕ ਕਰਮ ਲਿਖਿਆ ਲਲਾਟ, ਸਤਿਗੁਰ ਮੇਲੇ ਖੁੱਲ੍ਹੈ ਕਪਾਟ। ਜਦੋਂ ਸਤਿਗੁਰ ਜੀਵਨ ਚ ਆ ਗਿਆ ਤੇ ਉਹਦੇ ਕਪਾਟ ਖੁੱਲ੍ਹ ਗਏ, ਉਹਦਾ ਮਨ ਚੜ੍ਹਦੀ ਕਲਾ 'ਚ ਹੋਣ ਲੱਗ ਪਿਆ। ਫਿਰ ਅੰਤਰ ਬਾਹਰ ਨਿਕਟੈ ਸੋਏ, ਉਹਨੂੰ ਸਮਝ ਆ ਗਈ ਅੰਦਰ ਬਾਹਰ ਨਿਕਟ ਹਰ ਵੇਲੇ ਮਾਲਕ ਮੇਰੇ ਕੋਲ ਹੈ। ਜਨ ਨਾਨਕ ਆਵੈ ਨਾ ਜਾਵੈ ਕੋਇ। ਉਹਨੂੰ ਫਿਰ ਸਮਝ ਆ ਜਾਂਦੀ ਆ ਕਿ ਉਹਦਾ ਮਨ ਹੁਣ ਜੰਮਦਾ ਮਰਦਾ ਨਹੀਂ, ਕਿਸੇ ਦਾ ਤਨ ਵੇਖ ਕੇ ਨਹੀਂ ਮਰਦਾ, ਕਿਸੇ ਦਾ ਧਨ ਵੇਖ ਕੇ ਨਹੀਂ ਮਰਦਾ, ਉਹਦਾ ਮਨ ਇੱਕ ਥਾਂ 'ਤੇ ਟਿਕ ਜਾਂਦਾ ਹੈ। ਆਓ ਗੁਰੂ ਬਖਸ਼ਿਸ਼ ਕਰੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ। ਇੱਕ ਵਾਰ ਸਾਰੇ ਪੜੋ ਰਲ ਕੇ ਜੀ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰਮਤੀ ਰੰਗ ਮਾਣ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਕੋਟਾਨ ਕੋਟ ਸ਼ੁਕਰਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ।
ਦੋ ਸਵਾਲ, ਥੋੜਾ ਟਾਈਮ, 5-4।
ਸਤਿਗੁਰੂ ਜੀ ਨੇ ਸਾਡੇ ਤੇ ਅਪਾਰ ਬਖਸ਼ਿਸ਼ ਕੀਤੀ ਹੈ। ਆਪ ਸਮੂਹ ਨਗਰ ਨਿਵਾਸੀਆਂ ਨੇ ਜੋ ਸੋਹਣਾ ਉਪਰਾਲਾ ਕੀਤਾ ਹੈ, ਨੌਜਵਾਨ ਵੀਰਾਂ ਨੇ, ਪ੍ਰਬੰਧਕ ਵੀਰਾਂ ਨੇ ਅੱਜ ਦਾ ਗੁਰਮਤਿ ਸਮਾਗਮ ਲਿਖਿਆ ਹੈ, ਸਾਰਿਆਂ ਦਾ ਧੰਨਵਾਦ। ਤੇ ਆਓ ਇੱਥੇ ਕੇ vichar ਜਿਹੜੇ ਨੇ ਆਪ ਜੀ ਨੇ ਪ੍ਰਵਾਨ ਕਰਨੇ। ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਕੁ ਸਵਾਲ ਕਹਿੰਦੇ ਜੀ ਕਿਸੇ ਨੇ ਕੀਤੇ। ਹਾਂਜੀ ਹਾਂਜੀ ਕਰ ਲਓ।
ਭਾਈ ਸਾਹਿਬ ਜੀ ਨੇ ਬਹੁਤ ਹੀ ਆਨੰਦ ਦੇ ਵਿੱਚ ਸਾਨੂੰ ਜਿਹੜੀ gurbani ਦਾ ਪ੍ਰਚਾਰ ਕੀਤਾ ਹੈ। ਸੋ ਭਾਈ ਸਾਹਿਬ ਨੂੰ ਮੈਂ ਇੱਕ, ਵੈਸੇ ਤਾਂ ਟਾਈਮ ਹੋ ਗਿਆ ਹੈ, ਥੋੜ੍ਹੇ ਜਿਹੇ ਇਹਨਾਂ ਤੋਂ ਖਿਮਾ ਜਾਚਨਾ ਕਰਕੇ ਮੈਂ 10 ਕੁ ਮਿੰਟ ਦਾ ਸਮਾਂ ਹੋਰ ਲੈਣਾ ਹੈ, ਕਿਉਂਕਿ ਕੁਛ ਸੰਗਤਾਂ ਜਿਹੜੀਆਂ ਸਾਡੀਆਂ ਭਾਈ ਸਾਹਿਬ ਪਿੰਡਾਂ ਦੀਆਂ ਸੰਗਤਾਂ ਹੁੰਦੀਆਂ, ਇਹ ਥੋੜ੍ਹੀਆਂ ਜਿਹੀਆਂ ਅਵੇਅਰ ਘੱਟ ਹੁੰਦੀਆਂ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਜਿਹੜੀਆਂ ਚੀਜ਼ਾਂ।